ਗਗਨ ਸਰਾਓ ਨਾਂ ਜੀ ਮੇਰਾ, ਮਾਨਸਾ ਜ਼ਿਲ੍ਹੇ 'ਚ ਮੇਰਾ ਪਿੰਡ ਹੈ। 2021 ਦੇ ਵਿੱਚ ਸ਼ੁਰੂਆਤ ਕੀਤੀ ਸੀ ਕਲਾਕਾਰੀ ਦੇ ਖੇਤਰ ਦੇ ਵਿੱਚ। ਪਹਿਲਾ ਗਾਣਾ ਆਇਆ ਸੀ। ਹਰ ਬੰਦੇ ਦੀ ਸਟੋਰੀ ਹੈ, ਜਦੋਂ ਘਰੋਂ ਬੰਦਾ ਬਾਹਰ ਜਾਂਦਾ ਹੈ, ਭਾਵੇਂ ਉਹ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਜਾਂਦਾ ਹੈ, ਭਾਵੇਂ ਤੁਸੀਂ ਹਰਿਆਣਾ ਛੱਡ ਕੇ ਪੰਜਾਬ 'ਚ ਕਿਸੇ ਦੂਰ ਕਣਕਾਂ ਵੱਢਣ ਜਾਂਦਾ, ਕੋਈ ਕਿਵੇਂ ਵੀ ਜਾਂਦਾ, ਜਦੋਂ ਬੰਦਾ ਘਰੋਂ ਬਾਹਰ ਜਾਂਦਾ ਨਾ, ਤੇ ਜਦੋਂ ਉਹ ਘਰ ਨੂੰ ਆਉਂਦਾ, ਉਹਨੂੰ ਇੱਕ ਤਾਂਘ ਹੁੰਦੀ ਹੈ ਆਪਣੇ ਦਿਲ ਦੇ ਵਿੱਚ ਆਪਣੇ ਪਰਿਵਾਰ ਕੋਲ ਜਾਣ ਦੀ। ਉਹਨੂੰ ਇਦਾਂ ਲੱਗਦਾ ਹੁੰਦਾ ਹੈ ਕਿ ਇੱਕ ਬੰਦਾ ਪਲੇਨ ਦੇ ਵਿੱਚ ਬਾਹਰੋਂ ਆ ਰਿਹਾ ਹੈ, ਉਹਨੂੰ ਇਦਾਂ ਲੱਗ ਰਿਹਾ ਕਿ ਜਹਾਜ਼ ਵਾਲਾ ਜਹਾਜ਼ ਹੌਲੀ ਤੋਰ ਰਿਹਾ ਹੈ, ਕਿਉਂਕਿ ਉਹਦੇ ਅੰਦਰ ਇੱਕ ਤਾਂਘ ਹੁੰਦੀ ਹੈ ਆਪਣੇ ਪਰਿਵਾਰ ਨੂੰ ਮਿਲਣ ਦੀ। ਸੋ ਉਹਦੇ ਨਾਲ ਸੰਬੰਧਿਤ ਮੇਰਾ ਗੀਤ ਸੀ ਬਾਈ ਮੱਟ ਸ਼ੇਰੋਂ ਵਾਲੇ ਦੀ ਕਲਮ ਦੇ ਵਿੱਚੋਂ, ਉਸ ਦੇ ਬੋਲ ਆਪ ਸਭ ਦੇ ਰੂਬਰੂ। ਯਾਰ ਬੈਠੇ ਦਿੱਲੀ ਪਿੰਡੋਂ ਆਏ ਰਾਤ ਦੇ, ਮੇਰੀਆਂ ਰਾਹਾਂ ਦੇ ਵੱਲ ਹੋਣੇ ਝਾਕਦੇ। ਓ ਯਾਰ ਬੈਠੇ ਦਿੱਲੀ ਪਿੰਡੋਂ ਆਏ ਰਾਤ ਦੇ, ਮੇਰੀਆਂ ਰਾਹਾਂ ਦੇ ਵੱਲ ਹੋਣੇ ਝਾਕਦੇ। ਤਾਈਓਂ ਮੈਨੂੰ ਵੀ ਤੜਫ ਲੱਗੀ ਰਹਿੰਦੀ ਆ, ਤਾਈਓਂ ਮੈਨੂੰ ਵੀ ਤੜਫ ਲੱਗੀ ਰਹਿੰਦੀ ਆ, ਓਏ ਕਈ ਸਾਲਾਂ ਬਾਅਦ ਜਾਂਦੇ ਆਂ। ਸਾਨੂੰ ਲੱਗਦਾ ਜਹਾਜ਼ ਹੌਲੀ ਉੱਡਦਾ ਜਦੋਂ ਵੀ ਪੰਜਾਬ ਜਾਂਦੇ ਆਂ। ਸਾਨੂੰ ਲੱਗਦਾ ਜਹਾਜ਼ ਹੌਲੀ ਉੱਡਦਾ ਜਦੋਂ ਵੀ ਪੰਜਾਬ ਜਾਂਦੇ ਆਂ। ਬੁੱਢੀ ਮੇਰੀ ਮਾਂ ਦਾ ਵਧ ਜਾਊ ਹੌਸਲਾ, ਮੈਂ ਜਦੋਂ ਮਿਲੂੰ ਭੱਜ ਕੇ। ਬਾਪੂ ਵੀ ਵਿਚਾਰਾ ਮਨ ਭਰੀ ਖੜਾ ਹੋਣਾ ਹੌਂਕਿਆਂ ਨੂੰ ਦੱਬ ਕੇ। ਲੈ ਕੇ ਵੀਰੇ ਲਈ ਬਰਾਂਡੀ ਸੂਟ ਭਾਬੀ ਲਈ, ਹਾਏ ਵੀਰੇ ਲਈ ਬਰਾਂਡੀ ਸੂਟ ਭਾਬੀ ਲਈ, ਸੋਹਣਾ ਜਿਹਾ ਜਨਾਬ ਜਾਂਦੇ ਆਂ। ਸਾਨੂੰ ਲੱਗਦਾ ਜਹਾਜ਼ ਹੌਲੀ ਉੱਡਦਾ ਜਦੋਂ ਵੀ ਪੰਜਾਬ ਜਾਂਦੇ ਆਂ। ਸਾਨੂੰ ਲੱਗਦਾ ਜਹਾਜ਼ ਹੌਲੀ ਉੱਡਦਾ, ਹਾਏ ਜਦੋਂ ਵੀ ਪੰਜਾਬ ਜਾਂਦੇ ਆਂ। ਮਜਬੂਰੀਆਂ ਕਰਕੇ ਬੰਦੇ ਉੱਧਰ ਰਹਿ ਜਾਂਦੇ ਨੇ ਬਹੁਤ, ਇੱਧਰ ਚੀਜ਼ਾਂ ਰਹਿ ਜਾਂਦੀਆਂ ਨੇ ਵਿੱਚ। ਕਹਿੰਦਾ ਕਿ ਪਹੁੰਚਿਆ ਗਿਆ ਨੀ ਜਿਹਦੇ ਵਿਆਹ ਉੱਤੇ, ਸਿਰ ਤੇ ਉਲਾਂਭਾ ਭੈਣ ਦਾ। ਬਣਦਾ ਫਰਜ਼ ਉਹਦਾ ਸ਼ੇਰੋਂ ਵਾਲਿਆ ਓਏ ਗੁੱਸੇ ਹੋ ਕੇ ਬਹਿਣ ਦਾ। ਮੱਟ ਸੁੱਖੀ ਸਾਂਦੀ ਵਤਨਾਂ ਨੂੰ ਪਹੁੰਚੀਏ, ਸੁੱਖੀ ਸਾਂਦੀ ਵਤਨਾਂ ਨੂੰ ਪਹੁੰਚੀਏ, ਕਰੀ ਫਰਿਆਦ ਜਾਂਦੇ ਆਂ। ਸਾਨੂੰ ਲੱਗਦਾ ਜਹਾਜ਼ ਹੌਲੀ ਉੱਡਦਾ ਜਦੋਂ ਵੀ ਪੰਜਾਬ ਜਾਂਦੇ ਆਂ। ਸਾਨੂੰ ਲੱਗਦਾ ਜਹਾਜ਼ ਹੌਲੀ ਉੱਡਦਾ ਓਏ ਜਦੋਂ ਵੀ ਪੰਜਾਬ ਜਾਂਦੇ ਆਂ। ਹਾਏ। ਸੋ ਪਹਿਲਾ ਗਾਣਾ ਸੀ ਜੀ ਮੇਰੀ ਜ਼ਿੰਦਗੀ ਦਾ, ਇੱਥੋਂ ਸ਼ੁਰੂਆਤ ਕਰੀ ਸੀ ਗਾਣੇ ਦੀ।